ਹੁਣ ਮੈਂ ਵੀ ਖਾ ਹੈਂ?
ਚਾਰ ਹੈ, ਦੇਖ ਲੈ। ਚਾਰ ਹੈ।
ਚਾਰ ਅੱਖਾਂ ਵਾਲਾ ਜੀ, ਦੇਖ ਲਓ ਹਿੱਲਣਾ। ਇਹਨਾਂ ਨੂੰ ਪਰੌਂਠਿਆਂ ਨੂੰ ਕੋਈ ਜਿੱਪ ਜੁੱਪ ਨਹੀਂ ਹੁੰਦੀ ਹੈ, ਐਂ ਚਾਰੇ ਪਾਸੇ ਤੇ ਜਿੱਪ ਲਾ ਦੇ।
ਚੱਲੀ ਆ ਲੈਣ ਹੁਣ।
ਹੈਂ?
ਚੱਲੀ ਆ ਹੁਣ ਲੈਣ।
ਕੋਈ ਉਹ ਬਾਏ ਕਰ ਦੇ, ਓ ਬਾਏ ਕਰ ਦੇ, ਬਾਏ ਕਰ ਦੇ, ਬਾਏ ਬਾਏ ਕਰ ਦੇ। ਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਨਾਲ ਜੁੜੇ ਹੋਏ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਣੇ ਬਲੌਗ ਤੇ ਐਦਾਂ ਹੀ ਸੋਹਣੇ ਸੋਹਣੇ ਕਮੈਂਟ ਕਰੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਲੋ ਜੀ, ਅੱਜ ਜਸਕਰਨ ਨੇ ਸਕੂਲ ਜਾਣਾ ਤਾਂ ਦਿਨ ਹੈ ਜੀ ਸੋਮਵਾਰ। ਤੇ ਉਹੀ ਗੱਲ ਹੋ ਗਈ ਹੈ ਜੇ ਆਪਾਂ ਪਿਛਲੇ ਬਲੌਗਾਂ 'ਚ ਕਰੇ ਰਹੇ ਹਾਂ ਵੀ ਜਿਹੜੇ ਘਰ 'ਚ ਨਾ ਇੱਕ ਵਾਰੀ ਬਿਮਾਰੀ ਵੜ ਜਾਵੇ, ਬੁਖਾਰ ਹੋਣ ਲੱਗ ਗਿਆ ਤਾਂ ਸਾਰਿਆਂ ਨੂੰ ਹੋ ਕੇ ਜਾਂਦਾ। ਮਨਜੀਤ ਦੀ ਗੱਲ ਸਹੀ ਹੈ, ਰਾਈਟ ਹੋ ਗਈ। ਅੱਜ ਜਸਕਰਨ ਨੂੰ ਵੀ ਬੁਖਾਰ ਕੱਲ੍ਹ ਦਾ ਉਤਰ ਰਿਹਾ, ਚੜ੍ਹ ਰਿਹਾ ਤੇ ਰਾਤ ਦਵਾਈ ਲਿਆਏ ਤੇ ਅਸੀਂ, ਫੇਰ ਇਹਨੂੰ ਚੜ੍ਹ ਗਿਆ ਅੱਜ ਸਵੇਰੇ। ਹੁਣ ਇਹਨੂੰ ਦੂਏ ਡਾਕਟਰ ਕੋਲ ਲੈ ਕੇ ਜਾਣਾ। ਕਰਾਂ ਕਿਆ ਜੀ, ਬੁਖਾਰ ਇਹਦਾ ਇੱਕ ਡਾਕਟਰ ਤੋਂ ਉਤਰਦਾ ਏ, ਜ਼ੁਕਾਮ ਜ਼ਖੂਮ ਦੂਜੇ ਡਾਕਟਰ ਤੋਂ ਅਲਰਜੀ ਦਾ ਇਲਾਜ ਹੈ, ਡਾਕਟਰਾਂ ਤੋਂ ਦਵਾਈ ਹੈ ਜੀ ਇਹਦੀ। ਹੁਣ ਦੇਖ ਲਓ, ਦੋ ਡਾਕਟਰਾਂ ਤੋਂ ਜਿਹੜਿਆਂ ਕੋਲੋਂ ਇਹਦਾ ਅਲਰਜੀ ਦਾ ਚੱਲਦਾ ਇਲਾਜ ਜ਼ੁਕਾਮ ਦਾ, ਉਹਨਾਂ ਤੋਂ ਨਹੀਂ ਠੀਕ ਹੋਇਆ ਬੁਖਾਰ। ਤੇ ਬਾਕੀ ਜੀ ਆਪ ਸਭ ਨੂੰ ਅੱਜ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ ਜੀ। ਲਓ ਜੀ, ਹੁਣ ਬਣੇ ਰਹੋ ਬਲੌਗ ਦੇ ਨਾਲ, ਕਰਾਨੇ ਗੱਲਬਾਤ ਮਨਜੀਤ ਨਾਲ ਵੀ। ਤੇ ਲਾਸਟ 'ਚ ਤੁਹਾਨੂੰ ਨਾ ਮੈਂ 1 ਮਿੰਟ ਦਾ ਬਲੌਗ ਦਊਂਗਾ ਕੱਲ੍ਹ ਬਾਰਿਸ਼ ਦਾ ਵੀ ਕਿੰਨਾ ਮੀਂਹ ਪਿਆ, ਐਨ ਪੂਰਾ ਜੰਮ ਕੇ ਮੀਂਹ ਪਿਆ ਜੀ 1 ਘੰਟਾ। ਠੀਕ ਹੈ ਜੀ, ਅੱਜ ਚੱਲ ਰਹੀਆਂ ਆਪਣੀਆਂ ਮੂਲੀਆਂ, ਘਰੇੜਤੀਆਂ ਆਪਾਂ ਨੇ ਸਵੇਰੇ ਤੇ ਹੁਣ ਬਣਾ ਰਹੇ ਪਰੌਂਠੇ, ਬਣੇ ਰਹੋ ਨਾਲ ਜੀ। ਚੱਲ ਰਿਹਾ ਪ੍ਰੋਗਰਾਮ। ਇਹ ਦੇਖੋ ਜੀ, ਮੂਲੀਆਂ ਨਾ ਜਿਹੜੀਆਂ ਮੈਂ 8-10 ਲਿਆਇਆ ਤਾਂ ਇਹਨਾਂ 'ਚ ਨਾ ਉਹ ਗੱਲ ਜੀ ਨਹੀਂ ਤੀ ਹੈ, ਨਾ ਤਾਂ ਇੰਨਾ ਪਾਣੀ, ਅਜੇ ਪਹਿਲੀ ਪਹਿਲੀ ਵਾਰ ਮੂਲੀਆਂ ਆਈਆਂ ਜੀ ਆਪਣੇ ਪਿੰਡਾਂ ਦੀਆਂ ਤੇ ਖੁਸ਼ਕ ਜੀ ਮੂਲੀਆਂ। ਤੇ ਆਪਾਂ ਨੇ ਇਹਦੇ ਵਿੱਚ ਨਾ ਜੀ ਪੇਸਟ ਪਾਇਆ, ਇੱਕ ਮਿਰਚਾਂ ਜੀ ਹਰੀਆਂ ਤੇ ਇੱਕ ਅਦਰਕ, ਐਨ ਬੰਬਾ ਜਿਹਾ ਪਾ ਤਿਆ ਜੀ। ਕਿਉਂ ਕਾਹਤੋਂ ਜੀ, ਨਾਲੇ ਬੇੜ ਘੱਟ ਤਾ ਜੀ, ਨਾਲੇ ਐਂ ਵੀ ਚੱਲ ਜਿਹੜੇ ਦੋ ਦੋ ਬਣਦੇ ਉਹ ਵਧੀਆ ਵਧੀਆ ਬਣਾ ਲਓ, ਠੀਕ ਰਿਹਾ ਜਿਹੜਾ ਜੀ। ਤੇ ਬਾਕੀ ਹੁਣ ਚੱਲ ਰਿਹਾ ਜੀ ਕੰਮ। ਦੇਖੋ ਤਾਂ ਜੀ ਪੇਸਟ ਵਧੀਆ ਬਣਿਆ, ਨਹੀਂ ਤਾਂ ਮੈਂ ਨਾ ਇਹ ਤੁਹਾਨੂੰ ਦਿਖਾਣਾ ਤਾਂ ਮੈਂ ਇਹਨੂੰ ਨਿਚੋੜ ਕੇ ਗਿਆ ਤਾਂ ਮੂਲੀਆਂ ਨੂੰ। ਪਾਣੀ ਵੀ ਬਹੁਤ ਘੱਟ ਨਿਕਲਿਆ ਜੀ ਮੂਲੀਆਂ 'ਚੋਂ, ਕਿਉਂਕਿ ਅਜੇ ਪਹਿਲੀ ਵਾਰ ਆਈਆਂ ਨਾ, ਪੱਕੜ ਜੀਆਂ ਵਾਂਗ ਤੀਆਂ ਹੈ ਜੀ। ਤੇ ਉਹ ਦੇਖੋ, ਇੱਕ ਜਸਕਰਨ ਨੂੰ ਪਰੌਂਠਾ ਦੇਣਾ ਹੁਣ ਤਾਜ਼ਾ ਬਣਾ ਕੇ ਦਵਾਂ ਦਾ। ਕਰੋ ਜੀ ਇੰਜੋਏ ਪਹਿਲਾਂ ਤਾਂ ਤੁਸੀਂ, ਜਿੰਨੇ ਵੀ ਆਪਣੇ ਨਾਲ ਭੈਣਾਂ ਜੁੜੀ ਹੋਈਆਂ, ਤੇ ਕਮੈਂਟ ਕਰਕੇ ਦੱਸਿਓ ਕਿਹੜੀ ਕਿਹੜੀ ਭੈਣ ਨੂੰ ਪਰੌਂਠੇ ਮੂਲੀ ਦੇ ਪਸੰਦ ਹੈ। ਤੇ ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅੱਜ ਮੈਂ ਹੈਲਪ ਕਰਤੀ ਉੱਠ ਕੇ, ਪਰ ਲੇਟ ਹੋ ਗਏ ਥੋੜ੍ਹੇ ਜਿਹੇ। ਜੇ ਤਾਂ ਜਸਕਰਨ ਨੂੰ ਸਕੂਲ ਛੱਡਣਾ ਤਾਂ ਫਿਰ ਤਾਂ ਹੁਣ ਨੂੰ ਅਸੀਂ ਬਣਾ ਦੇਣੇ ਤੇ। ਪਰ ਉਹੀ ਗੱਲ ਹੋ ਗਈ ਮਨਜੀਤ, ਜਿੱਕਣਾ 8 ਵਜੇ ਛੱਡਣ ਜਾਣਾ ਤਾਂ ਹਨੀ, 8 ਵਜੇ ਫਿਰ ਇਹਦੀ ਐਪਲੀਕੇਸ਼ਨ ਦੇ ਕੇ ਆਉਣਾ ਪਿਆ ਹਨੀ, ਆਹ ਪੰਗਾ ਪੈ ਗਿਆ ਗੱਲ। ਲਓ ਜੀ, ਮੈਂ ਹੁਣ ਨਾ ਇੱਕ ਵਾਰੀ ਮੈਨੂੰ 2 ਕੁ ਮਿੰਟ ਜੀ, ਮੈਂ ਨਾ ਜਸਕਰਨ ਨੇ ਖਾਣਾ ਪਰੌਂਠਾ, ਮੈਂ ਦਹੀਂ ਮਾੜਾ ਇੱਕ ਮਿਕਸ ਕਰ ਦਵਾਂ, ਰਲਾ ਜੀ ਦਵਾਂ, ਫਿਰ ਖਾ ਹੋ ਜੂਗੇ ਜੀ। ਤੇ ਬਾਕੀ ਆਪਣਾ ਬੇੜ ਬਹੁਤ ਵਧੀਆ ਬਣਿਆ ਸਟੈਂਡਰਡ ਦਾ। ਇਹਦੇ 'ਚ ਨਾ ਮਿਰਚਾਂ ਮਨਜੀਤ ਨੇ ਚਾਰ ਕੁ ਪਾਈ ਤੇ ਮੈਂ ਪਾਤੀਆਂ ਅੱਠ।
ਅੱਜ ਲੱਗਦਾ ਮੈਨੂੰ ਵੀ ਪ੍ਰਿੰਸ ਵਾਲਾ ਕੰਮ।
ਪ੍ਰਿੰਸ ਵਾਲਾ ਕੰਮ ਹੋਊਗਾ, ਮਨਜੀਤ ਤਾਂ ਡਰੀ ਵੀ ਅੱਜ।
ਪਰ ਨਹੀਂ, ਮੈਨੂੰ ਪਤਾ ਨਾ ਵੀ ਆ ਜਿਹੜੀ ਮਿਰਚ ਲਿਆਏ ਆਪਾਂ ਕਿੰਨੀ ਕੁ ਤਾਕਤ ਆ ਉਹਦੇ 'ਚ। ਲਓ ਜੀ, ਕਰੋ ਜੀ ਇੰਜੋਏ।
ਉਦਣ ਵੀ ਖਿਚੜੀ ਨਾ ਉਹ ਬਣਾਏ, ਕਿਆ ਬਣਾਇਆ ਨੇ, ਹਰੀ ਖਿਚੜੀ ਬਣਾਈ।
ਹੈ ਜੀ ਪਰੌਂਠੇ। ਹਾਂ।
ਚੱਲ ਮੈਂ ਕਿਹਾ, ਕਹਿੰਦਾ ਕਿੰਨੀਆਂ ਕੁ ਮਿਰਚਾਂ ਪਾਵਾਂ? ਚਾਰ ਕੁ ਪਾਈ ਬਸ, ਤਿੰਨ ਚਾਰ। ਉਰੇ ਜਦ ਆ ਕੇ ਦੇਖਿਆ ਸਲੇਬ ਪਰ, ਮੈਂ ਕਹਿੰਦੀ 10 ਮਿਰਚਾਂ ਪਈਆਂ ਹੋਣੀਆਂ।
ਤੈਂ ਤਾਂ ਡੰਡੀਆਂ ਗਿਣੀਆਂ ਫਿਰ ਬਾਅਦ ਮਾ।
ਹਾਂ।
ਅੱਜ ਤਾਂ ਨਹੀਂ ਗਿਣੀਆਂ। ਬਾਕੀ ਜੀ ਇੱਕ ਮੇਰੇ ਨਾ ਦਿਲ ਦੀ ਤਮੰਨਾ ਤੀ, ਜਿੱਕਣਾ ਕੱਲ੍ਹ ਬਾਰਿਸ਼ ਹੋਈ ਨਾ ਜੀ ਬਹੁਤ, ਵੀ ਕੁਝ ਨਾ ਨਵਾਂ ਕਰਿਆ ਜਾਵੇ। ਉਹ ਕਿਹਾ ਜੀ, ਅੱਜ ਤੋਂ 10-15 ਦਿਨ ਪਹਿਲਾਂ ਅਸੀਂ ਮੱਕੀ ਕੁੱਕੜੀਆਂ ਖਾਂਦੇ ਤੇ ਪਰ ਮਿਲੀਆਂ ਨਹੀਂ। ਹਾਂ, Jaskaran ਦਾ ਬਰਥਡੇ ਆ ਰਿਹਾ ਜੀ, ਪਹੁੰਚਿਓ ਜੀ। ਜੀ ਜੀ, ਆਪਣੇ ਜਿਹੜੇ ਵੀ ਆਪਣੇ ਫੈਮਿਲੀ YouTube ਜੁੜੀ ਵੀ, ਜਿਹੜੇ ਲਾਗ ਨੇੜੇ ਤੇੜੇ ਦੇ ਪਹੁੰਚ ਸਕਦੇ, ਜ਼ਰੂਰ ਪਹੁੰਚਿਓ 22 ਤਰੀਕ ਨੂੰ। ਕੇਕ ਕੱਟਿਆ ਜਾਣਾ ਜੀ, ਹੈਪੀ ਬਰਥਡੇ ਟੂ do do ਕਰਨਾ ਜੀ।
ਬਿੰਦਰ ਨੇ ਲਾਣਾ ਟੈਂਟ।
ਹਾਂ, ਟੈਂਟ ਤਾਂ ਲੱਗਣਾ ਨਹੀਂ ਜੀ, ਮੀਂਹ ਹੈਂ, ਹੈਂ, ਹੈਂ?
ਸਾਈਕਲ ਹੀ ਆਊਗੀ ਬੈਟਰੀ ਵਾਲੀ। ਬੈਟਰੀ ਵਾਲੀ।
ਉਹ ਜਾਣ ਦੇ ਯਾਰ, ਕਾਹਨੂੰ ਤੂੰ 15-20 ਹਜ਼ਾਰ ਚ ਪਾਣੀ ਪਵਾਉਂਗਾ 30 ਚ।
ਬਿਨਾਂ ਗੇਅਰ।
ਮੇਰੇ ਪਾ ਹੈ ਹੀ ਨਹੀਂ ਪੈਸੇ। ਹੁਣ ਤੂੰ ਹੀ ਦੱਸ ਵੀ ਜੇ ਪੈਸੇ ਹੁੰਦੇ ਤੁਹਾਨੂੰ ਮੈਂ ਫੋਨ ਨਾ ਲੈ ਕੇ ਦੇ ਦਿੰਦਾ? ਆਪਾਂ ਨੂੰ ਜੀ ਫੋਨ ਮਿਲ ਰਿਹਾ, ਜਿਹਤੋਂ ਅਸੀਂ ਲਿਆ ਤਾਂ ਪਹਿਲਾਂ ਉਸੀ ਤੋਂ, ਓਪੋ ਦਾ, 25, 24,500 ਦਾ ਫੋਨ ਹੈ ਜੀ ਉਹ, 25 ਪ੍ਰੋ ਪਤਾ ਨਹੀਂ ਕਿਹੜਾ ਏ। ਤੇ ਜਰੂਰ ਕਮੈਂਟ ਕਰਕੇ ਦੱਸਿਓ ਵੀ ਉਹ ਆਪਾਂ ਨੂੰ 13-14 ਦਾ ਮਿਲ ਰਿਹਾ ਵੀ ਉਹ ਲੈ ਲਈਏ। ਮੈਂ ਤਾਂ ਇਹੀ ਸੋਚ ਰਿਹਾ ਵੀ ਕਾਹਨੂੰ 24 ਲਾਉਣਾ, ਅੱਜ 13 ਚ ਮਿਲ ਰਿਹਾ, ਨਾਲੇ 6 ਮਹੀਨੇ ਵੀ ਹੋਏ ਨਹੀਂ ਜੀ ਚੱਲਦੇ ਨੂੰ, ਨਵਾਂ ਫੋਨ ਹੈ।
ਮੈਂ ਵੀ ਤਾਂ ਇਹੀ ਕਹਿੰਦੀ ਐ ਵੀ ਇਸ ਵਾਰੀ ਲੈਣਾ ਤਾਂ ਮੈਂ ਵੀ ਐਕਣਾ ਦਾ ਹੀ ਹੈ।
ਮੇਰੇ ਨਾਲ ਦਾ ਹੀ ਹੈ ਫਿਰ ਫੋਨ ਉਹ।
ਹਾਂ, ਤਾਂ ਕਹਿ ਰਹੀ ਹਾਂ ਮੈਂ।
ਹਾਂ, ਇਹ ਵਨ ਪਲੱਸ ਹੈ ਜੀ। ਤੇ ਆਹ ਦੇਖੋ ਜੀ, ਰਾਤ ਦੇ ਛੱਲੜੇ ਛੱਲੜ ਕੁੱਕੜੀਆਂ ਖਾਈਆਂ ਚਾਰ ਪੰਜ ਅਸੀਂ ਵੱਢ ਕੇ, ਤੇ ਚਾਰ ਪੰਜ ਹੋਰ ਪਈਆਂ। ਹੁਣ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ ਜੀ, ਹੁਣ ਪਿੰਡਾਂ 'ਚ ਮੱਕੀ ਨਹੀਂ ਜੀ ਹੁੰਦੀ ਹੈ, ਜੇ ਆਪਾਂ ਕਹੇ ਨਾ। ਇਹ ਦੇਖੋ ਜੀ, ਇਹ ਮੁੱਲ ਲੈ ਕੇ ਆਇਆ ਤਾ ਜੀ, ਮੈਂ ਮੁੱਲ ਲਿਆਇਆ ਤਾ ਜੀ। ਉਹ ਵੀ ਕਿੱਥੋਂ ਪਤਾ ਜੀ? ਸਪੈਸ਼ਲ ਜਾ ਕੇ, ਜੇ ਕੱਲ੍ਹ ਬਾਰਿਸ਼ ਹੋਈ ਹੈ ਜੀ, ਪਤਾ ਕਿੱਥੋਂ ਲਿਆ ਕੇ ਦਈਆਂ? ਹੁਣ ਇਹਨਾਂ ਨੂੰ ਤਾਂ ਪਤਾ ਨਹੀਂ ਹੈ। ਇਹ ਮੈਂ ਲੈ ਕੇ ਆਇਆ ਜੀ ਕੁਰਾਲੀ ਤੋਂ ਛੱਲੀਆਂ। ਦੇਖੋ ਐਨ ਬਹੁਤ ਵਧੀਆ ਛੱਲੀਆਂ ਜੀ, ਮਿੱਠੀਆਂ, ਕੱਚੀਆਂ, ਨਰਮ ਨਰਮ। ਤੇ ਇਹ ਮੈਂ ਲੈ ਕੇ ਆਇਆ ਜੀ ਕੁਰਾਲੀ ਤੋਂ। ਹੁਣ ਇਹਨਾਂ ਨੇ ਕਿਆ ਮੁੱਲ ਜਾਣਨਾ ਵੀ ਜੇ ਸਾਡਾ ਦਿਲ ਕਰਦਾ ਕੋਈ ਖਾਣ ਨੂੰ। ਉਰੇ ਤਾਂ ਹੁਣ ਮੱਕੀਆਂ ਹੈ ਹੀ ਨਹੀਂ ਜੀ ਆਪਣੇ ਨਾ ਜੀ, ਮੱਕੀ ਹੈ ਨਹੀਂ ਇੱਧਰ। ਤੇ ਮੇਰੇ ਏਰੀਏ 'ਚ ਹੈਗੀ ਜੀ ਉੱਧਰ, ਜਿੱਧਰ ਦੁਕਾਨ ਹੈ ਨਾ, ਆਹ ਰੋਡ ਕੁਰਾਲੀ ਵਾਲਾ ਪਰਲੀ ਸਾਈਡ ਹੈਗੀ ਆ ਜੀ। ਉੱਧਰ ਨੂੰ ਹੁਣ ਪੱਕ ਲੀਆਂ ਜੀ ਸਾਰੀਆਂ, ਕੁਛ ਵੇਚ ਦਿੰਦੇ ਅਸੀਂ ਖੜੀ ਨੂੰ।
ਕੁਰਾਲੀ ਤੇ ਉਰਾ ਮੱਕੀ ਨਹੀਂ ਹੈ।
ਹਾਂ, ਕੁਰਾਲੀ ਵੀ ਮੰਡੀਆਂ ਚੋਂ ਆਉਂਦੀਆਂ, ਕੁਰਾਲੀ ਵੀ ਖੜ ਕੇ ਵੇਚਦੇ ਆ ਰੇਹੜੀ ਵਾਲੇ। ਉਹ 20 ਰੁਪਏ ਦੀ ਤਾਂ ਦਿੰਦੇ ਛੱਲੀ ਭੁੰਨੀ ਵੀ, ਕੱਚੀਆਂ ਦਿੰਦੇ 40 ਨੂੰ।
ਜੋ ਮਰਜ਼ੀ ਹੈ, ਨਾ ਬਲਾਕ ਹੈ ਕੋਈ ਭੁੰਨਣੇ ਵਾਲਾ, ਨਾ ਸਿਆਲਬੇ ਹੈ, ਨਾ
ਦੇਖ ਲਓ ਜੀ, ਮੈਂ ਕੱਲ੍ਹ ਜੇ ਮੀਂਹ ਪਿਆ ਸੀ, ਉਹ ਮੇਰੀ ਉਹ ਭੈਣੋ, ਜਾਂ ਬਾਰਿਸ਼ ਪੈਂਦੀ ਹੈ ਨਾ, ਜਦ ਖਾਣ ਦਾ ਫਾਇਦਾ ਇਹਨਾਂ ਨੂੰ, ਰਾਤ ਨੂੰ ਭੁੰਨ ਕੇ ਸ਼ਾਮ ਨੂੰ ਬੈਠ ਕੇ ਸਾਰੇ ਇਕੱਠੇ ਹੋਏ ਜਦ, ਹਨੀ ਮਨਜੀਤ, ਫੇਰ ਸਵਾਦ ਹੈ ਖਾਣਾ ਦਾ। ਅੱਜ ਫੇਰ ਖਾਵਾਂਗੇ ਜੀ।
ਤੇ ਹੁਣ ਇਹ ਵੀ ਨਾ ਹੁਣ ਗਰਮ ਗਰਮ ਖਾਣੇ।
ਹਾਂ, ਤੇ ਇੱਕ ਗੱਲ ਹੋਰ ਵੀ ਹੈ, ਮੈਂ ਅੱਜ ਸਾਗ ਲੱਗਿਆ ਤਾ ਜੀ ਲੈਣ, ਫਿਰ ਮੈਂ ਥੋੜ੍ਹਾ ਕੁ ਰੁਕ ਗਿਆ ਵੀ ਐਨੇ ਨਾ ਮਨਜੀਤ ਨਾਲ ਮੂਲੀਆਂ ਵਾਲੇ ਪਰੌਂਠੇ ਖਾਈਏ, ਨਾਲੇ ਜੀ ਇਹਨਾਂ ਨੂੰ ਵਿਟਾਮਿਨ A, B, C, D, ਫਿਰ ਉਹ ਪਾਲਕ ਵਾਲੇ ਵੀ ਦਵਾਣੇ ਇਹਨਾਂ ਨੂੰ ਵਿਟਾਮਿਨ D do ਜਿਹੜੇ ਹੁੰਦੇ ਆਇਰਨ ਦੇ। ਤੇ ਕੱਲ੍ਹ ਨੂੰ ਮੈਂ ਜੀ ਚਾਰ ਗੁੱਛੀਆਂ ਪਾਲਕ ਦੀਆਂ, ਦੋ ਸਾਗ ਦੀਆਂ ਲੈ ਕੇ ਬਣਾ ਕੇ ਲੰਘ ਜਾਣਾ 7 ਵਜੇ ਨੂੰ, ਬਸ ਜਿਹੜਾ ਪਤੀਲਾ ਰਿੱਝੀ ਜਾਵੇ।
ਕਿਉਂਕਿ ਅੱਜ ਕੱਲ੍ਹ ਦਾ ਸਾਗ ਕੱਚਾ ਏ। ਜਿਹੜਾ ਆਪਾਂ ਬਣਾਉਂਦੇ ਗਾਹਾਂ ਜਾ ਕੇ ਦੀਵਾਲੀ ਦੇ ਗੇੜ 'ਚ ਆ, ਪਹਿਲਾਂ ਉਹ ਬਰਸੀਨਾਂ ਵਾਲਾ ਸਾਗ ਹੁੰਦਾ, ਉਹ ਪੱਕਾ ਪੱਕੜ ਹੁੰਦਾ। ਇਹ ਤਾਂ ਇੱਕ ਕੁੱਕਰ ਦੀ ਸੀਟੀ ਗੈਲ ਬਣ ਜਾਂਦਾ ਏ। ਹੁਣ ਮਨਜੀਤ ਕਹੀ ਜਾਂਦੀ ਵੀ ਮੈਂ ਸਾਰੇ ਦਿਨ ਵਾਲਾ, ਮੇਤੇ ਤਾਂ ਬਣਨਾ ਹੀ ਨਹੀਂ। ਮੈਂ ਤਾਂ ਘੰਟੇ ਹੀ ਦੋ ਲੱਗਣੇ, ਵੱਢ ਕੇ ਪਾਉਣ ਦਾ ਕੰਮ ਹੈ। ਮੈਂ ਪਤਾ ਕਿਆ ਕਰਨਾ, ਪਹਿਲਾਂ ਸਵੇਰੇ ਉੱਠਦੇ ਨਹੀਂ 4 ਲੀਟਰ ਪਾਣੀ ਬੜੇ ਪਤੀਲੇ 'ਚ ਗਰਮ ਧਰ ਦੇਣਾ। ਉਹ ਤੇ ਬਾਅਦ ਦਮਾਦਮ ਸਾਗ ਧੋ ਕੇ, ਬਾਅਦ ਛਿੱਲ ਕੇ, ਦਮਾਦਮ ਵੱਢ ਕੇ ਵਿੱਚ ਗੇਰ ਦੇਣਾ, ਮਾਰ ਕੇ ਦੋ ਸੋਟੇ ਨਾ ਉੱਪਰ ਤੇ। ਲਓ ਜੀ, ਕਰੋ ਪਰੌਂਠੇ ਇੰਜੋਏ। ਹੈ ਨਾ ਪਰੌਂਠਿਆਂ ਦਾ ਰੰਗ ਆ, ਅੱਜ ਬਣੀ ਗੱਲ, ਅੱਜ ਬਣੀ ਗੱਲ, ਉਹੀ ਗੱਲ ਬਣ ਗਈ ਅੱਜ। ਅੱਜ ਲੱਗ ਰਹੇ ਵਧੀਆ ਐਨ। ਮਨਜੀਤ ਦਾ ਤਾਂ ਬੇਲਣਾ ਵੀ ਡੱਬ ਖੜੱਬਾ ਹੈ ਜੀ। ਇਹ ਤਾਂ ਹੈ ਜੀ ਡੱਬ ਖੜੱਬਾ ਬਣਾਇਆ ਵਾ ਮਨਜੀਤ ਨੇ ਵੀ ਨਜ਼ਰ ਨਾ ਲੱਗੇ। ਆਪਣੇ ਆਪਣੇ ਔਜ਼ਾਰ ਸਾਰਾ ਸਭ ਸਾਂਭ ਕੇ ਰੱਖਦੇ ਜੀ, ਤਾਂ ਅਸੀਂ ਰੱਖਿਆ ਵਾ ਜੀ। ਹਾਂ, ਮੇਰੀ ਉਹ ਭੈਣੋ, ਕਮੈਂਟ ਨਹੀਂ ਜੀ ਕਰਨਾ ਕਿਸੇ ਨੇ ਮਨਜੀਤ ਦੇ ਬੇਲਣੇ, ਨਾ, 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 ਨਾ।
ਤੁਹਾਨੂੰ ਆਪਣੀ ਦੁਕਾਨ ਦਾ ਸਮਾਨ ਪਿਆਰਾ, ਮੈਨੂੰ ਆਪਣਾ ਘਰ ਦਾ ਸਮਾਨ ਪਿਆਰਾ।
ਤੁਸੀਂ ਬਸ ਪਰੌਂਠੇ ਇੰਜੋਏ ਕਰੋ। ਕਿਉਂ ਵੀ ਕਰਨ? ਚਲੋ ਠੀਕ ਹੈ ਜੀ, ਕਰਦੇ ਬਾਅਦ।
ਹੋ ਗਿਆ ਨਾ?
ਨਾ, ਇੰਨਾ ਪਰੌਂਠੇ ਤਾਂ ਸਾਡੇ ਬਣ ਰਹੇ ਤੇ, ਪਰ ਸਾਡੀ ਹੋ ਗਈ ਜੀ ਲੜਾਈ ਇੱਥੇ ਆ ਕੇ। ਉਹ ਕਾਹਤੇ ਹੋ ਗਈ ਜੀ? ਉਹ ਦੇਖੋ, ਉਰੀ ਪਿਆ ਅੱਧ ਵਿਚਾਲੇ ਹੀ ਸਮਾਨ। ਮਨਜੀਤ, ਸਾਡੀ ਲੜਾਈ ਐ ਹੋਈ ਹੈ ਜੀ। ਹੁਣ ਮਨਜੀਤ ਪਰੌਂਠੇ ਬਣਾ ਕੇ ਦੇ ਰਹੀ, ਮਨਜੀਤ ਪਰੌਂਠਿਆਂ ਨੂੰ ਸਟਿੱਕ ਬਟਨ ਜੇ ਤਾਂ ਲਾਉਂਦੀ ਨਹੀਂ, ਜਾਂ ਪਰੌਂਠਾ ਚੱਕਦੇ ਹੀ ਐ ਖੁੱਲ੍ਹ ਜਾਂਦਾ। ਹੁਣ ਤੁਸੀਂ ਦੱਸੋ।
ਇੱਕੇ ਖੁੱਲਿਆ ਆ, ਖੋਲ ਕੇ ਕਰਿਆ ਫਿਰ।
ਆ ਦੇਖ ਲੈ, ਆ ਵੀ ਦੇਖ। ਇਹਨਾਂ ਨੂੰ ਉਹ ਲੌਕ ਵੀ ਕਰ ਬਾਈ, ਇਹ ਤਾਂ ਐ ਤਾਂ ਜੇ ਕਿਸੇ ਨੇ ਆਰਡਰ ਕਰੇ ਵੇ ਹੁੰਦੇ, ਉੱਥੇ ਤੱਕ ਜਾਣੇ ਤੱਕ ਖੁੱਲ ਜਾਣੇ ਤੇ। ਇਹਨਾਂ ਨੂੰ ਲੌਕ ਵੀ ਕਰ।
ਜੇ ਖੋਲੂੰਗੇ, ਖੁੱਲੂੰਗੇ ਬਾਈ।
ਹਾਂ।
ਕੋਈ ਵੀ ਨਾ ਖੋਲੇ।
ਮੈਨੂੰ ਲੱਗਦਾ ਮੈਂ ਤਾਂ ਕਦੀ ਦੇਖੇ ਨਹੀਂ ਪਰੌਂਠੇ ਖੁੱਲੇ ਵੇ। ਇਹਨਾਂ ਨੂੰ ਲੌਕ ਵੀ ਕਰ, ਉਹ ਲਾ ਦੇ, ਸਟਿੱਕ ਜੇ ਲਾ ਦੇ।
ਮੈਨੂੰ ਹੁਣ ਜ਼ਿਆਦਾ ਨਾ ਛੇੜੋ, ਮੈਨੂੰ ਲੱਗ ਗਿਆ ਚੱਕਰ।
ਇੱਕ ਮਨਜੀਤ ਨੂੰ ਜੀ ਭੁੱਖ ਲੱਗ ਜਾਂਦੀ, ਅੱਗੇ ਤਾਂ 8 ਵਜੇ ਰੋਟੀ ਖਾ ਲੈਂਦੀ, ਅੱਜ ਭੁੱਖ ਲੱਗੀ ਵੀ। ਐ ਹੁਣ ਸਾਈਡਾਂ ਦੱਬ ਨਾ ਪਰੌਂਠੇ ਨੂੰ, ਸਟਿੱਕ ਲੌਕ ਕਰ ਦੇ। ਚਲੇ ਮਨਜੀਤ ਕੋ।
ਸਕਦਾ।
ਹਾਂ।
ਜੇ ਖੋਲੂੰ।
ਨਹੀਂ, ਨਹੀਂ ਜੀ, ਨਹੀਂ, ਮੇਰੀ ਉਹ ਭੈਣੋ, ਇਹਨਾਂ ਨਾ ਪਰੌਂਠੇ ਲੌਕ ਨਹੀਂ ਕੀਤੇ, ਨਹੀਂ ਲੌਕ ਨਹੀਂ ਕਰੇ। ਜਿਹੜਾ ਮਰਜ਼ੀ ਪਰੌਂਠਾ ਦੇਖ ਲਓ, ਖੁੱਲ ਰਿਹਾ ਜੀ। ਨਹੀਂ, ਲੌਕ ਨਹੀਂ ਕਰੇ ਇਹਨੇ। ਲੌਕ ਕਰਨੇ ਚਾਹੀਦੇ ਪਰੌਂਠੇ। ਕਰਨ ਨੇ ਵੀ ਤਾਂ ਹੀ ਇੱਕ ਖਾਇਆ, ਉਹ ਕਹਿੰਦਾ ਖੁੱਲ ਕੇ ਦੋ ਬਣ ਗਏ ਤਾਂ। ਓ ਹੋ ਹੋ, ਨਜ਼ਾਰਾ ਆ ਗਿਆ ਬਾਈ। ਇਹ ਤਾਂ ਪਰੌਂਠੇ ਹੀ ਦੋ ਐ, ਦੂਏ ਐ ਜੀ, 1/2 ਵਾਲੇ। ਹੈ ਕਿ ਨਹੀਂ ਮਨਜੀਤ? ਹਨੀ ਜੇ ਪਰੌਂਠਾ ਇੱਕ ਮੰਗਣਾ ਤਾਂ ਦੋ ਹੋ ਜਾਣੇ ਇਹ, ਹਨੀ?
ਨਹੀਂ, ਤੁਹਾਨੂੰ ਆਦਤ ਹੈ ਥੋੜੀ ਜਿਹੀ ਦੋ ਕਰਕੇ ਖਾਣੇ ਦੀ।
ਅੱਛਾ।
ਉਹ ਪਰੌਂਠੇ ਕਦੇ ਅਸੀਂ ਉਹ ਪਹਿਲੇ ਹੀ ਖੁੱਲੇ ਜਾਂਦੇ ਆ ਫਿਰ।
ਉਹ ਸਟੈਪ ਪਿੰਨ ਜੇ ਲਾਨੇ ਆ, ਉਹਨਾਂ ਕੋਲ ਕੋਈ ਲੌਕ ਕਰਦੇ ਨਾ। ਹੈਂ? ਚੱਲ ਕੋਈ
ਨੀ। ਵੀ ਸਾਡੇ ਮੂੰਹ ਆ ਗਏ।
ਯਾਰ ਐ ਨਹੀਂ, ਐ ਥੋੜ੍ਹਾ ਹੁੰਦਾ, ਜਾਂ ਕਰੇਲੇ ਬਣਾਉਂਦੇ ਉਹਨਾਂ ਪਰ ਧਾਗਾ ਲੌਕ ਨਹੀਂ ਕਰਦੇ।
ਬਣਾ ਲਓ, ਮੇਰੇ ਪਰੌਂਠੇ ਨਾ ਜਲਵਾਓ।
ਚਲੋ ਠੀਕ ਹੈ ਜੀ, ਫਿਰ ਆਪਾਂ ਕਰਦੇ ਹਾਂ ਬੰਦ ਇਹਨਾਂ, ਫਿਰ ਬਾਅਦ ਚ ਮਿਲਦੇ ਹਾਂ। ਕੋਈ ਪਤਾ ਨਹੀਂ ਜੀ, ਉਰੇ ਚੌਂਕ ਤੁਹਾਨੂੰ ਪਤਾ ਜੀ, ਇਹਨਾਂ ਕੋਲ ਹਥਿਆਰ ਵੀ ਤਕੜੇ ਹੁੰਦੇ।
ਉਹ ਚੌਂਟਾ ਵੀ ਗਰਮ ਹੈ ਜੀ, ਉਧਰ ਵੇਲਣਾ ਵੀ ਪਿਆ ਜੀ ਦੋ ਅੱਖਾਂ ਵਾਲਾ, ਕੋਈ ਪਤਾ ਨਹੀਂ ਹੋਏ ਕਰਦਾ। ਚਲੋ ਆਪਾਂ ਫੇਰ ਮਿਲਦੇ ਹਾਂ। ਹੁਣ ਆਪਾਂ ਨਾ ਇੰਜੋਏ ਕਰਦੇ ਹਾਂ ਜੀ ਵੀ ਕਿਆ ਬਣਿਆ, ਕਿੱਦਾਂ ਬਣਿਆ ਪਰੌਂਠਾ ਦਹੀਂ ਨਾਲ। ਤੇ ਫਿਰ ਜਾਣਾ ਵੀ, 9 ਵੱਜ ਰਹੇ ਹੈ। ਕਰਨ ਤਾਂ ਲੱਗਿਆ ਵਾ ਖੇਲਣ ਗੱਡੀ ਨਾਲ। ਹੈਂ, ਗੱਡੀ ਕਿਸ ਤਰ੍ਹਾਂ ਪੁੱਤ ਤੇਰੀ ਠੀਕ ਵੀ ਹੈ? ਉਹ ਘੈਂਟ ਹੈ ਗੱਡੀ ਤਾਂ ਐਨ, ਬੱਲੇ ਬੱਲੇ ਹੈ। ਹਨੇਰੇ 'ਚ ਕਿਸ ਤਰ੍ਹਾਂ ਲੱਗਦੀ? ਹਨੇਰੇ 'ਚ, ਹਨੇਰੇ 'ਚ ਲਾ ਤਾਂ, ਹਨੇਰੇ 'ਚ। ਉਹ ਲਾਇਆ ਵਾ ਪਿੱਛਾਂ। ਅੱਛਾ, ਉਹ ਕਿੰਨੀ ਸੋਹਣੀ ਲਾਈਟ ਬਲਦੀ ਹੈ ਨਾ। ਉਹ ਧੂੰਆਂ ਜਿਹਾ ਵੀ ਉੱਠਦਾ ਏ। ਕਿਤੇ ਬੈਟਰੀ ਬੂਟਰੀ ਤੇ ਨਾ ਸੜ ਗਈ ਇਹਦੀ?
ਨਾ।
ਹਾਂ।
ਇਹਦੇ ਪਿੱਛੇ ਦੇ ਪਾਣੀ ਨਿਕਲਦਾ।
ਅੱਛਾ, ਆ ਲਓ ਜੀ, ਹੁਣ ਜਾ ਰਹੇ ਹੋਰ ਕਿਆ ਬਣਦਾ ਪੁੱਤ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ।
ਲਓ ਜੀ, ਇਹਦਾ ਡਿੱਪ ਲੱਗੀ ਵੀ ਹੈ ਜੀ। ਅੱਜ ਫੇਰ ਗਲੂਕੋਜ਼ ਚੜ੍ਹਨਾ ਜੀ। ਕੱਲ੍ਹ ਇਹਨੂੰ, ਕੱਲ੍ਹ ਐਤਵਾਰ ਦਾ ਤੁਸੀਂ ਪਹਿਲਾਂ ਬਲੌਗ ਦੇਖ ਰਹੇ, ਕੱਲ੍ਹ ਬਣਾਏ ਤੇ ਮੂਲੀਆਂ ਵਾਲੇ ਪਰੌਂਠੇ, ਤੁਸੀਂ ਅਟੈਂਡ ਕਰਿਆ ਬਲੌਗ। ਤੇ ਕੱਲ੍ਹ ਜਸਕਰਨ ਨੂੰ ਛੁੱਟੀ ਕਰਾਈ ਤੀ, ਇਹਦੀ ਐਪਲੀਕੇਸ਼ਨ ਦੇਈ ਤੇ ਇਹਨੂੰ ਥੋੜ੍ਹਾ ਇੱਕ ਬੁਖਾਰ ਤਾ ਜੀ। ਜਦ ਮੈਂ 11 ਕੁ ਵਜੇ ਦੁਕਾਨ ਤੇ ਚੱਲਾਂ ਗਿਆ, ਜਦੀ ਮਨਜੀਤ ਨੇ ਫੋਨ ਕਰਤਿਆ, ਕਹਿੰਦੀ ਜਸਕਰਨ ਨੂੰ ਤਾਂ ਬੁਖਾਰ ਏ ਬਹੁਤ ਹੋ ਗਿਆ। ਲਓ ਜੀ ਮੇਰੇ ਭਰਾਵੋ ਤੇ ਭੈਣੋ, ਆਪਣੇ ਬੱਚਿਆਂ ਦੀ ਰੱਖੋ ਗੌਰ, ਕਿਉਂਕਿ ਮੌਸਮ ਹੋ ਰਹੀ ਹੈ ਚੇਂਜ। ਜਿਹੜੇ ਘਰ 'ਚ ਇੱਕ ਵਾਰੀ ਬਿਮਾਰੀ ਵੜ ਜਾਂਦੀ ਹੈ, ਫਿਰ ਸਾਰਿਆਂ ਨੂੰ ਹੋ ਕੇ ਜਾਂਦੀ ਹੈ। ਉੱਧਰ ਮਨਜੀਤ ਵੀ ਬੈਠੀ ਹੈ ਆਪਣਾ ਮੂੰਹ ਜਿਹਾ ਦੱਬੀ। ਵੀ ਗੱਲਬਾਤ ਇਹ ਹੈ ਵੀ ਕੱਲ੍ਹ ਕਰਨ ਨੂੰ ਇੰਨਾ ਬੁਖਾਰ ਹੋ ਗਿਆ ਤਾਂ ਮਨਜੀਤ ਪਤਾ, ਉਹ ਤਾਂ ਤੁਸੀਂ ਪੱਟੀਆਂ ਰੱਖ ਲਈਆਂ। ਕੱਲ੍ਹ ਜੀ ਕਰਨ ਨੂੰ ਮੋਟਰਸਾਈਕਲ ਪਰ ਲੈ ਕੇ ਫਿਰ ਮੈਂ ਫਾਦਰ ਸਾਹਿਬ ਨੂੰ ਭੇਜਿਆ ਪਰਨੇ ਕੋਲ ਬੰਨ੍ਹ ਕੇ ਉੱਥੇ, ਤੇ ਮੈਂ ਦੁਕਾਨ ਪਰ ਵੀ ਐਹੀਂ ਲੈ ਗਿਆ ਇਹਨੂੰ ਜੱਫੀ ਪਵਾ ਕੇ, ਮੈਂ ਕਿਹਾ ਗਿਰ ਨਾ ਜਾਵੇ ਕਿਤੇ, ਇਹਨੂੰ ਬੁਖਾਰ ਬਹੁਤ ਆ। ਗੱਲ ਪਤਾ ਕਿਆ ਏ, ਇਕੱਲਾ ਬੁਖਾਰ ਨਹੀਂ ਇੰਨਾ ਉਲਝਾਉਂਦਾ। ਅੱਜ ਕੱਲ੍ਹ ਸੈੱਲ ਵੀ ਘਟਦੇ ਗੈਲੇ, ਗੈਲੇ ਟਾਈਫਾਇਡ ਹੁੰਦਾ, ਗੈਲੇ ਡੇਂਗੂ ਚੱਲਿਆ ਵਾ, ਔਰ ਨਿਆਣਿਆਂ ਨੂੰ ਚੱਲਿਆ ਵਾ ਫਲੂ, ਜਿਹੜਾ ਕਿਆ ਕਰਦਾ ਵੀ ਨਿਆਣੇ ਦੇ ਹੱਡ ਪੈਰਾਂ 'ਚ ਜਾਨ ਏ ਨਹੀਂ ਰਹਿੰਦੀ ਦੂਏ ਦਿਨ। ਜੇ ਜਸਕਰਨ ਨੂੰ ਕੱਲ੍ਹ ਨਾ ਲੈ ਕੇ ਜਾਂਦੇ ਨਾ, ਅੱਜ ਇਹ ਤੇ ਤੁਰ ਵੀ ਨਹੀਂ ਤਾਂ ਹੋਣਾ ਜਮਾਂ ਹੀ। ਔਰ ਫਿਰ ਪਹਿਲਾਂ ਵਾਂਗ ਫਿਰ ਪੀਲੀਆ, ਫਿਰ ਉਹ ਲੀਵਰ ਪਰ ਪੈ ਜਾਂਦਾ ਏ ਬੁਖਾਰ, ਫਿਰ ਪੀਲੀਆ ਹੋ ਜਾਂਦਾ।
ਲਾਲ ਹੋ ਗਏ ਜੀ।
ਹਾਂ, ਬੁਖਾਰ ਕਰਕੇ ਤੀਆਂ ਉਹ। ਤੇ ਬਾਕੀ ਜੀ ਤੁਸੀਂ ਦੇਖ ਹੀ ਰਹੇ ਜੱਸ।
ਇਸ ਗੱਲ ਤੇ ਆ ਰਹੀ ਸੀ। ਮਹਾਂ ਤਾਂ ਗਲੂਕੋਜ਼ ਨਾ ਭਰੇ ਹੋਏ।
ਹਾਂ, ਤੈਨੂੰ ਇੱਕ ਪਤਾ, ਲਓ ਜੀ ਮੇਰੀਓ ਭੈਣੋ, ਤੁਹਾਨੂੰ ਦੱਸ ਦਿੰਦਾ, ਮੈਂ ਤਾਂ ਕਹਿ ਰਿਹਾ ਵੀ ਦੇਖੋ ਸਾਡੇ ਗੈਲ ਤਾਂ ਬੀਤੇ ਰਹੀ, ਤੁਸੀਂ ਦੇਖ ਰਹੇ ਹੈ, ਕਿਉਂਕਿ ਅਸੀਂ ਇਕੱਲੇ ਇਕੱਲੇ ਤਾਂ ਹੈ ਹੀ ਆ, ਮਨਜੀਤ ਵੀ ਘਰੇ ਇਕੱਲੀ ਹੈ ਤੇ ਮੈਂ ਵੀ ਬਾਹਰ ਕੰਮ ਕਰਨ ਵਾਲਾ ਇਕੱਲਾ ਏ। ਤੇ ਹੁਣ ਬੱਚਾ ਤਾਂ ਦੇਖ ਲਓ, ਤਿੰਨ ਛੁੱਟੀਆਂ ਤੀਆਂ, ਕੱਲ੍ਹ ਇਹਨੇ ਸਕੂਲ ਜਾਣਾ ਤਾਂ ਉਹ ਵੀ ਰਹਿ ਗਿਆ। ਚਲੋ ਉਹਦਾ ਕੁਛ ਨਹੀਂ, ਪਹਿਲਾਂ ਸਿਹਤ ਠੀਕ ਹੋਊਗੀ ਤਾਂ ਹੀ ਸਕੂਲ ਜਾਂਦੇ ਵੀ ਬੱਚੇ ਠੀਕ ਹੈ, ਉੱਥੇ ਪੜ੍ਹੂਗਾ ਵੀ, ਪੜ੍ਹਾਈ ਵੀ ਕਰੂਗਾ। ਪਰ ਗੱਲਬਾਤ ਇਹ ਹੈ, ਤਾਂ ਹੀ ਬਲੌਗ ਲੇਟ ਹੋ ਰਿਹਾ ਜੀ, ਕੱਲ੍ਹ ਦੇ ਦੇਣਾ ਤਾਂ ਨਹੀਂ ਤਾਂ ਤੁਹਾਨੂੰ। ਇਹਦਾ ਫਿਰ ਗਲੂਕੋਸ ਉਹਨੇ ਦੋ ਲਾਏ ਤੇ ਟੈਸਟ ਕਰਾਏ, ਅੱਜ ਰਿਪੋਰਟ ਆ ਜਾਣੀ ਵੀ ਕਿਆ ਚੱਕਰ ਤਾ, ਜਣੋ ਠੀਕ ਹੈ ਕੱਲ੍ਹ ਨਾਲੋਂ ਕਰਨ।
ਅੱਜ ਹੱਥ ਖਾਲੀ।
ਆਹ ਦੇਖ ਲਓ ਜੀ, ਡਾਕਟਰ ਵਿੱਚੇ ਛੱਡ ਦਿੰਦੇ ਜੀ ਡਿੱਪ, ਕਹਿੰਦੇ ਵੀ ਦੂਏ ਦਿਨ ਵੀ ਗਲੂਕੋਸ ਨਾ ਰੋਜ਼ ਰੋਜ਼ ਲਾਈ ਕਹਿੰਦੇ, ਪਰ ਬੱਚੇ ਨੂੰ ਕਿੰਨਾ ਔਖਾ ਰਾਤ ਨੂੰ ਕੱਟਣਾ ਹੈ ਜੀ। ਆਹ ਵਿੱਚੇ ਛੱਡਤੇ ਜਿਹੜੇ ਰਾਹੀਂ ਪਾਈਪ ਰਾਹੀਂ ਗਲੂਕੋਸ ਲਾਉਂਦੇ ਨਾ।
ਹੱਥ ਮਾਰਦੇ ਆ।
ਹਾਂ, ਉਹ ਵੱਜ ਜੇ ਕਰਦਾ ਇੱਕਣਾ ਦੁਖਦੇ ਸੱਟ ਪਰ ਤਾਂ ਹੱਥ, ਸੱਟਾਂ ਵੱਜਦੀਆਂ ਹੁੰਦੀਆਂ।
ਅੱਜ ਕਢਵਾ ਦਿਓ, ਕੱਲ੍ਹ ਨੂੰ ਫੇਰ ਲੱਗ ਜੂ।
ਹਾਂ, ਇਹਦਾ ਜ਼ਿਆਦਾ ਨਹੀਂ ਜ਼ਿਆਦਾ ਜੀ, ਉਹ ਤਿੰਨ ਲਾਊਗਾ ਜੀ। ਇੱਕ ਕੱਲ੍ਹ ਲੱਗ ਲਿਆ, ਦੋ ਗਲੂਕੋਸ 1.5 ਲੀਟਰ ਤੇ ਇੱਕ ਅੱਜ ਲੱਗੂਗੇ, ਇੱਕ ਵੱਡਾ ਇੱਕ ਛੋਟਾ, ਤੇ ਉਹਦੇ 'ਚ ਟੀਕੇ ਪੈਂਦੇ ਆ। ਤੇ ਮੇਨ ਗੱਲ ਇਹ ਹੈ ਵੀ ਮੌਸਮ ਚੇਂਜ ਹੋ ਰਹੀ ਮਨਜੀਤ, ਹਨੀ?
ਮੇਰੇ ਵੀ ਹੁਣ ਤਾਂ
ਅੱਗ ਲਾਉਣੀ ਜਿਹੜੀ ਚੀਜ਼ ਹੁੰਦੀ ਨਾਲ ਬੰਦਿਆਂ ਨੂੰ ਉਲਝਾ ਲੈਂਦੀ ਹੈ।
10 ਦਿਨ ਪਹਿਲਾਂ, ਹਾਂ, 10 ਦਿਨ ਪਹਿਲਾਂ ਜੀ ਮੈਂ ਮਨਜੀਤ ਨੂੰ ਲਈ ਫਿਰ ਰਿਹਾ, ਹੁਣ ਜਸਕਰਨ ਵੀ ਹੋ ਗਿਆ ਬਿਮਾਰ। ਇਹਨਾਂ ਨੂੰ ਲੈ ਕੇ ਘੁੰਮਦੇ ਘੁੰਮਦੇ ਤਾਂ ਮੇਰੇ ਵੀ ਹੱਡ ਪੈਰ ਲੱਗ ਗਏ ਦੁਖਣ, ਹੁਣ ਮੈਨੂੰ ਲੱਗਦਾ ਮੈਂ ਬਹਿ ਜਾਣਾ।
ਅਸੀਂ ਤੁਹਾਨੂੰ ਲੈ ਜਾ ਕੇ
ਹਾਂ, ਕਿਆ ਕਰੇ ਜੀ।
ਗੱਡੀ ਨਾ ਨਾ ਮੈਨੂੰ
ਉਹੀ ਹੈ ਜੀ ਜਿੰਨਾ
ਆਂਦੀ ਮੈਨੂੰ ਆਈ ਮੈਂ ਕੱਲ।
ਹਾਂ।
ਹਾਂ, ਬਸ ਫਿਰ।
ਮੈਨੂੰ ਤਾਂ ਧੱਕੇ ਹੀ ਵੱਜਣੇ ਜੀ, ਉਹ ਮੈਂ ਹੀ ਇਹਨਾਂ ਨੂੰ ਚੱਕ ਕੇ ਲਈ ਫਿਰੀ ਜਾਂਦਾ, ਮੈਨੂੰ ਤਾਂ ਧੱਕੇ ਹੀ ਵੱਜਣੇ। ਚਲੋ ਕੋਈ ਨਹੀਂ, ਮੈਂ ਤਾਂ ਕਹਿਣਾ ਪਰਮਾਤਮਾ ਮੈਨੂੰ ਤੰਦਰੁਸਤ ਰੱਖਿਆ, ਬਸ ਠੀਕ ਹੈ ਜੀ, ਮੈਂ ਕੋਈ ਚੱਕਰ ਨਹੀਂ। ਤੇ ਹਾਂ।
ਮੈਂ ਇੱਕ ਗੱਲ ਦੱਸਾਂ? ਕਿਸੇ ਨੂੰ ਬੁਖਾਰ ਨਾ ਹੋਵੇ, ਕਿਸੇ ਨੂੰ ਕੁਛ ਨਾ ਹੋਵੇ।
ਪਰਮਾਤਮਾ ਜੀ ਸਭ ਨੂੰ ਜਿੰਨੇ ਆਪਣੇ ਨਾਲ ਜੁੜੇ ਵੇ, ਆਪਣੀ YouTube family, ਅਸੀਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ, ਹੇ ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ ਜੀ, ਆਪਣੇ ਬੱਚਿਆਂ ਨੂੰ ਵੀ, ਕਿਉਂਕਿ ਇਹ ਬਹੁਤ ਔਖਾ ਜੀ।
ਹਾਂ, ਔਖਾ ਹੈ।
ਦੇਖੋ ਬੜੇ ਬੰਦੇ ਤਾਂ ਸਹਿ ਲੈਂਦੇ, ਜੇ ਜਸਕਰਨ ਨੂੰ ਕੱਲ੍ਹ ਨਾ ਲੈ ਕੇ ਜਾਂਦੇ, ਕਿਉਂਕਿ ਇਹਨਾਂ ਦੀਆਂ ਖੁਰਾਕਾਂ ਵੀ ਕਿਹੜੀਆਂ, ਦੁੱਧ ਇਹ ਨਹੀਂ ਪੀਂਦੇ, ਦਹੀਂ ਇਹ ਨਹੀਂ, ਲੱਸੀ ਇਹ ਉਰੇ ਨਹੀਂ, ਅਤੇ ਖਾਣਾ ਪੀਣਾ ਕਿਆ ਦੁਕਾਨਾਂ ਦੇ ਖਾਣੇ ਉਹ ਇਹਦੇ ਬੰਦ ਹੈ, ਫਰੂਟ ਹੈ ਤਾਂ ਇਹਦਾ ਬੱਚਤ ਹੈ। ਇੱਕ ਕੱਲ੍ਹ ਡਾਕਟਰ ਕਹਿ ਰਿਹਾ ਤਾਂ, ਅਜੇ ਤਾਂ ਕਹਿੰਦਾ ਇਹਦਾ weight ਬਿਲਕੁਲ ਸਹੀ ਹੈ, ਖੂਨ ਇਹਦਾ 15 ਹੁੰਦਾ ਏ, ਖੂਨ ਵੀ ਸਹੀ ਹੈ। ਅਤੇ ਸਭ ਤੋਂ ਬੜੀ ਗੱਲ ਹੈ ਕਹਿੰਦਾ ਇਹ ਗਰੋਥ ਵੀ ਕਰ ਰਿਹਾ। ਜਿਹੜੇ ਬੱਚੇ ਨਾ ਕਹਿੰਦਾ 10 ਸਾਲ ਟੱਪ ਜਾਂਦੇ ਗਰੋਥ ਕਰਦੇ ਉਹਨਾਂ ਦੇ ਸਰੀਰ। ਫਿਰ ਜਿਹੜੀਆਂ ਕਹਿੰਦਾ ਇਹ ਬਿਮਾਰੀਆਂ ਪਈ ਜਾਂਦੀਆਂ ਅੱਜ ਕੱਲ੍ਹ ਤਾਂ ਕਹਿੰਦਾ ਬਿਮਾਰੀ ਉਹ ਬੜੀ ਹੈ ਕਹਿੰਦਾ। ਹੁਣ ਦੇਖ ਲੈ, ਨਹੀਂ ਅੱਗੇ ਦੋ ਖੁਰਾਕਾਂ ਲੈਂਦੇ ਠੀਕ ਹੋ ਜਾਂਦੇ ਤੇ।
ਖਾਈ ਖੂਈ ਜਾਂਦਾ ਫਰੂਟ ਵਗੈਰਾ। ਇਹਦੇ ਵੀ ਐ ਨਹੀਂ ਹੈਗਾ, ਇਹਦਾ ਬਾਹਰਲਾ ਥੋੜਾ ਘੱਟ ਹੈ।
ਲਓ ਜੀ, ਫਿਰ ਅੱਜ ਲੈ ਕੇ ਜਾ ਰਿਹਾ ਜੀ ਮੈਂ। ਹੁਣ 9 ਵੱਜ ਗਏ ਜੀ, ਨਾ ਤਕਰੀਬਨ 9:30 ਹੋ ਗਏ ਜੀ, ਇਹ 20 ਕੁ ਮਿੰਟ ਅੱਗੇ ਵੀ 10 ਮਿੰਟ। ਹੁਣ ਜਸਕਰਨ ਨੂੰ ਦਵਾਈ ਫੇਰ ਲੈ ਕੇ ਜਾਣਾ। ਤੇ ਮਨਜੀਤ, ਤੁਸੀਂ ਕਿਆ ਨਵਾਂ ਸਿਆਪਾ ਛੇੜਿਆ ਵਾ ਮੇਰੀ ਜਾਨ ਦਾ ਹੁਣ ਗੈਲ? ਕਿਆ ਛੇੜ ਲਈ ਤੁਸੀਂ ਗੱਲ?
ਉਹ ਕਿਆ ਕਹਿੰਦੇ, ਦੁਖਣ ਲੱਗ ਗਿਆ।
ਫਿਰ ਨਾ ਚਲਾ ਇਹਨੂੰ, ਛੱਡ ਦੇ।
ਨਾ, ਆ ਤਾਂ ਮੈਂ ਬਸ ਸਮੋਕ ਨਹੀਂ ਛੱਡੀ।
ਹਾਂ, ਇਹਨੂੰ ਛੱਡ ਦੇ, ਬੰਦ ਕਰ ਦੇ ਬਸ ਇੰਨਾ ਨਾ।
ਮੈਂ ਕਹਿੰਦੇ ਹੁਣ ਮੈਂ ਵੀ ਲੱਗੀ ਤਿਆਰ ਹੋਣ, ਸਾਨੂੰ ਵੀ ਲੈ ਕੇ ਜਾਣਾ, ਅਸੀਂ ਕੁਰਾਲੀ ਜਾ ਕੇ ਆਉਣਾ।
ਕਿਆ ਹੋ ਗਿਆ?
ਹੋਣਾ ਕਿਆ ਹੈ? ਹੋਏ ਤੇ ਜਾਣਾ ਉੱਥੇ, ਜੇ ਹੋਊਗਾ ਤਾਂ ਅਸੀਂ ਕੁਰਾਲੀ ਜਾਣਾ।
ਨਹੀਂ, ਕੰਮ ਕਿਆ ਏ ਕੁਰਾਲੀ ਜਾਣਾ ਤੁਸੀਂ? ਮੈਂ ਤਾਂ ਜਸਕਰਨ ਨੂੰ ਲੈ ਕੇ ਜਾਣਾ ਤਾਂ ਚੱਕਰ ਕਰਨ ਕਿਆ ਜਾਣਾ?
ਸ਼ਾਪਿੰਗ ਕਰਕੇ।
ਹਾਂ, ਸ਼ੋਪਿੰਗ ਨਾ ਰਹਿ ਜਾਵੇ ਪਿੱਛਾਂ। ਹੁਣ ਅਜੇ ਬੁਖਾਰ ਚ ਉੱਠੀ ਐ, ਅਜੇ ਤਾਂ ਸ਼ਰਤ ਲੱਗੀ ਵੀ ਤੇਰੇ ਗੱਲ 5000 ਰੁਪਏ ਦੀ ਦੱਸਦੀ।
ਹੁਣ ਅਸੀਂ 3-4 ਮਹੀਨੇ ਛੱਡਤੇ ਆ।
ਹਾਂ, 3 ਮਹੀਨੇ ਨਿਕਲ ਗਏ ਜੀ, ਹੁਣ ਦੋ ਕੁ ਮੂਲੇ ਵੱਜਣੇ ਆ ਬਿੰਦਰ ਦੇ। ਐਂ ਕਹਿ ਸਿੱਧੀ ਉਹ ਵੀ ਦੋ ਮੂਲਿਆਂ ਦਾ ਟਾਈਮ ਆ ਗਿਆ।
ਕਮ ਸੇ ਕਮ ਅਸੀਂ 2 ਮਹੀਨੇ ਛੱਡ ਦੂੰਗੇ।
ਪਰ ਸ਼ੋਪਿੰਗ ਤਾਂ ਹੋਣੀ ਐ।
ਉਹਦੇ ਵੱਧ ਨਹੀਂ।
ਆ ਵੀ ਕਿਸੇ ਟਾਈਮ ਨਾ ਰੋਟੀ ਵਾਂਗ ਹੋ ਜਾਣਾ, ਜਿਕਣਾ ਤਿੰਨ ਟਾਈਮ ਰੋਟੀ ਖਾਣੀ ਓ ਪੈਂਦੀ ਨਾ, ਐਕਣੀ ਬਸ ਤੁਸੀਂ ਜਾਣਾ ਹੀ ਜਾਣਾ, ਬਸ ਉਹ ਕੰਮ ਹੋ ਜਾਣਾ।
ਜਾਣਾ ਹੀ ਜਾਣਾ।
ਤੇ ਜਸਕਰਨ ਨੂੰ ਲੈ ਕੇ ਚੱਲੀਏ ਜੀ ਹੁਣ, ਗਲੂਕੋਜ਼ ਲਵਾਨੇ, ਤਾਂ ਹੀ ਥੋੜੇ ਕੁ ਬਲੌਗ ਲੇਟ ਹੁੰਦੇ।
ਆਂਦੇ ਹੋਏ ਚਾਹੇ ਹੁਣ ਆਪਣਾ ਸਕੂਲ ਵਿੱਚ ਹੋ ਕੇ ਜਾ ਕੇ ਆਇਓ। ਮੈਡਮ ਨੂੰ ਦੱਸਿਆ ਆਇਓ
ਨਾ ਉਹ ਦੱਸਿਆ ਨਾ, ਕੱਲ੍ਹ ਤਾਂ ਐਪਲੀਕੇਸ਼ਨ ਦਈ ਵੀ ਅੱਜ ਮੈਂ ਗੇੜਾ ਮਰਵਾ ਲੈ ਜਾਣਾ, ਕਿਆ ਪਤਾ ਡਾਕਟਰ ਅਜੇ ਐਂ ਕਹਿ ਦੇਵੇ ਵੀ ਕੱਲ੍ਹ ਨੂੰ ਫੇਰ ਲੱਗਣਾ ਗਲੂਕੋਸ।
ਉਹ ਤਿੰਨ ਤਾਂ ਤਿੰਨ ਤਾਂ।
ਤੇ ਰੈਸਟ ਵੀ ਚਾਹੀਦੀ ਹੈ। ਲਓ ਜੀ, ਇਹ ਬਲੌਗ ਦੇ ਰਾਹੀਂ ਇੱਕ ਜਿੰਨੇ ਵੀ ਆਪਣੇ ਨਾਲ YouTube family ਜੁੜੀ ਵੀ, ਮੇਰੇ ਵੀਰ, ਭੈਣ, ਭਰਾ, ਬੱਚੇ, ਤਾਂ ਸਭ ਨੂੰ ਅਸੀਂ ਕਹਿੰਦੇ ਹਾਂ ਵੀ ਮੌਸਮ ਚੇਂਜ ਹੋ ਰਹੀ ਹੈ, ਤੁਸੀਂ ਸਾਨੂੰ ਦੇਖ ਕੇ ਸਿੱਖਿਆ ਲੈ ਲਓ ਵੀ ਹਾਂ, ਆਪਣੀ ਕੇਅਰ ਕਰੋ ਸਰੀਰ ਦੀ। ਤੇ ਜਦ ਵੀ ਕਿਤੇ ਮਾੜਾ ਮੋਟਾ ਬੁਖਾਰ ਹੁੰਦਾ ਤਾਂ ਜ਼ਰੂਰ ਟੈਸਟ ਪਹਿਲਾਂ ਕਰਾ ਲਓ, ਕਿਉਂਕਿ ਅੱਜ ਕੱਲ੍ਹ ਬੱਚਿਆਂ ਵਿੱਚ ਫਲੂ ਚੱਲ ਰਿਹਾ। ਜੇ ਮਾੜਾ ਮੋਟਾ ਬੁਖਾਰ ਹੁੰਦਾ ਏ, ਪਹਿਲਾ ਦਿਨ ਦੇਖ ਲਓ। ਪਹਿਲੀ ਗੱਲ ਤਾਂ ਕਿਸੇ ਬੜੇ ਡਾਕਟਰ ਕੋਲ ਜਾਓ, ਜਦੀ ਟੈਸਟ ਕਰਾ ਲਓ।
ਉਹੀ ਆ।
ਸੈੱਲਾਂ ਦਾ, ਸੈੱਲ ਘੱਟ ਰਹੇ।
ਮੈਂ ਵੀ ਤਾਂ ਇਹੀ ਸੋਚੀ ਕਿ ਹਾਏ, ਮੇਰੇ ਤੋਂ ਕਮਜ਼ੋਰੀ ਆ ਗਈ।
ਹਾਂ।
ਫਿਰ ਆਪਾਂ ਨੇ ਜਦ ਟੈਸਟ ਕਰੇ ਆ, ਚੱਲ ਮੈਡਮ ਨੇ ਵੀ ਕਿਹਾ, ਮੈਡਮ ਨੇ ਵੀ, ਡਾਕਟਰ ਨੇ ਵੀ ਟੈਸਟ ਕਰ, ਟਾਈਫਾਇਡ ਨਿਕਲਿਆ ਆ।
ਮੈਂ ਤਾਂ ਇਹਦੇ ਕੱਲ੍ਹ ਜਾਂਦੇ ਹੀ ਸੈਂਪਲ
ਚਿੱਟੇ ਸੈੱਲ
ਸਭ ਦੇ ਘਟ ਰਹੇ।
ਆਹੋ ਹੀ ਚੱਲ ਪਏ ਹੁਣ।
ਅੱਗੇ ਤਾਂ ਐਂ ਕਿਹਾ ਕਰਦੇ ਤੇ ਕਹਿੰਦੇ ਵੀ ਟੈਸਟ ਲੈਣਾ ਤੁਹਾਡਾ, ਕਹਿੰਦੇ ਖੂਨ ਟੈਸਟ ਕਰਾਉਣਾ ਵੀ ਸੈੱਲ ਤਾਂ ਨਹੀਂ ਘਟੇ ਵੇ, ਟਾਈਫਾਇਡ ਤਾਂ ਨਹੀਂ। ਹੁਣ ਕਹਿੰਦੇ ਵੀ ਸੈੱਲ ਤਾਂ ਘਟੀ ਘਟੇ ਐ, ਜਿਨ੍ਹਾਂ 'ਚ ਐਂ ਵੀ ਪਤਾ ਲੱਗਣ ਲੱਗ ਗਿਆ। ਹੁਣ ਤਾਂ ਤਿੰਨੇ ਸੈੱਲਾਂ ਦਾ ਪਤਾ ਕਰਦੇ ਵੀ ਪੀਲੇ ਸੈੱਲ ਘੱਟ ਹੈ, ਲਾਲ ਘੱਟ ਹੈ ਕਿ ਚਿੱਟੇ, ਸਫੈਦ। ਜ਼ਿਆਦਾਤਰ ਸਫੈਦ ਸੈੱਲ ਘਟਦੇ ਐ।
ਚਿੱਟੇ ਕਿਹੜੇ ਆ ਗਏ ਹੁਣ?
ਅੱਛਾ।
ਚੱਲ ਤੈਨੂੰ ਪਤਾ ਨਹੀਂ ਅਜੇ, 10ਵੀਂ ਦੀ ਸਾਇੰਸ 'ਚ ਜਾ ਕੇ ਪਤਾ ਲੱਗੂਗਾ ਤੈਨੂੰ, ਠੀਕ ਹੈ ਨਾ?
12 ਸਾਲ ਦਾ।
ਤਿੰਨ ਰਕਤਾਣੂ, ਚਿੱਟੇ ਰਕਤਾਣੂ, ਲਾਲ ਰਕਤਾਣੂ ਤੇ ਸਫੈਦ ਰਕਤਾਣੂਆਂ ਦੇ ਨਾਲ ਖੂਨ ਦਾ ਰੰਗ ਲਾਲ ਤੇ ਖੂਨ ਹੁੰਦਾ।
ਜਸ ਕਰਨ ਨੇ ਮੱਛਰਾਂ ਦੇ ਧੂੰਆਂ ਲਾਇਆ ਹੋਇਆ।
ਹਾਂ, ਧੂੰਆਂ ਉਹ ਦੇਖੋ।
ਦੇਖੋ ਕਿੰਨਾ ਕਿੰਨਾ ਨਿਕਲਦਾ।
ਤੇ ਗੱਲਬਾਤ ਇਸ ਤਰ੍ਹਾਂ ਮਨਜੀਤ, ਹੁਣ ਕਿੰਨੇ ਕੁ ਟਾਈਮ ਤੱਕ ਤੁਰਨਾ ਹੈ?
ਮੈਂ ਤਾਂ ਬਸ ਲੱਗੀ ਤਿਆਰ ਹੋਣ।
ਬਸ ਠੀਕ ਹੈ ਜੀ।
ਹਾਂ।
ਤੇ ਬਾਕੀ ਕਰਦੇ ਹਾਂ ਜੀ ਗੱਲਬਾਤ ਤੁਹਾਡੇ ਨਾਲ ਜੀ। ਫਿਰ ਮੈਂ ਇਹਨਾਂ ਨੂੰ ਲੈ ਕੇ ਚੱਲਦਾ, ਇਹਨਾਂ ਨੂੰ ਛੱਡਣਾ ਵੀ ਹੈ ਜੀ, ਮੇਨ ਗੱਲ। ਉਹ ਤਾਂ ਐਂ ਨਿਕਲਦਾ ਹੁਣ ਠੰਡਾ ਪਿਆ। ਮੈਂ ਤਾਂ ਗੱਲ ਆਹ ਕਹਿ ਰਿਹਾ ਤਾ ਤੈਨੂੰ ਵੀ ਅਜੇ 10 ਕੁ ਦਿਨ ਰੁਕ ਜਾਂਦੀ। ਉੱਧਰ ਜੱਸਕਰਨ ਦਾ 22 ਤਰੀਕ ਨੂੰ ਬਰਥਡੇ ਵੀ ਆ ਰਿਹਾ, ਗਲ ਪਿਆ ਵਾ, ਕਹਿੰਦਾ ਮੈਂ ਸਾਈਕਲ ਹੀ ਲੈਣੀ, ਲੈ ਵੀ ਗੇਅਰਾਂ ਵਾਲੀ ਰਿਹਾ ਨਹੀਂ।
ਨਹੀਂ, ਬੈਟਰੀ ਵਾਲੀ ਜਿਹੜੀ ਬਿਨਾਂ ਗੇਅਰ ਵਾਲੀ ਸਸਤੀ।
ਬੈਟਰੀ ਵਾਲੀ
ਹੁਣ ਮੈਂ ਕਿਹੜੀ ਕਿਹੜੀ ਚੀਜ਼ਾਂ ਤੇ ਰੁਕੀ ਜਾਵਾਂ?
ਨਹੀਂ, ਮੈਂ ਤਾਂ ਐਂ ਕਹਿ ਰਿਹਾ ਵੀ ਤੂੰ ਅੱਜ ਵਾਲਾ ਗੇੜਾ ਤਾਂ ਜਿਹੜੀ ਤੂੰ ਆਹ ਗੇੜਾ ਬਚਾ ਲੈਂਦੀ, ਉਹ ਗੇੜੇ ਗਾਲੇ ਬਹੁਤ ਫਰਕ ਪੈ ਜਾਣਾ।
ਮੈਂ ਤਾਂ ਫੋਨ ਨੂੰ ਵੀ ਰੁਕ ਰਹੀ ਐ। ਹੈਂ, ਹੁਣ ਇਹ ਚੀਜ਼ ਨਹੀਂ ਰੁਕਣੀ।
ਦੇਖ ਲਓ ਜੀ, ਮੈਂ ਸੋਚਿਆ ਤਾਂ ਵੀ ਸਾਲ ਦਾ ਐਂਡ ਹੋ ਰਿਹਾ, ਠੰਡਾਂ ਆ ਗਈਆਂ, ਠੰਡਾਂ 'ਚ ਆਪਣਾ ਕੰਮ ਵੀ ਘਟ ਜਾਂਦਾ। ਵੀ ਇੱਕ ਤਾਂ ਹੁਣ ਚੱਲ ਮਨਜੀਤ ਦਾ ਫੋਨ ਬਦਲਦੇ ਕਿਸੇ ਤਰ੍ਹਾਂ, ਉਹ ਵੀ ਵਿੱਚੇ ਰਹਿ ਗਿਆ ਜੀ। ਤੇ ਫਿਰ ਸੋਚਿਆ ਤਾਂ ਮੈਂ ਕਿਹਾ ਚੱਲ ਐਤਕੀ 22 ਤਰੀਕ, ਇੰਨੇ ਨੂੰ 22 ਤਰੀਕ ਆ ਰਹੀ ਹੈ ਜੀ, ਤਿੰਨ ਕੁ ਦਿਨ ਰਹਿ ਗਏ ਹਨਾ, ਅੱਜ 16 17 ਤਰੀਕ ਹੋ ਗਈ। ਫੋਨ ਮਿਸ ਕਰ ਦਿੰਦਾ, ਫੋਨ ਮਿਸ ਕਰ ਦਿੰਦਾ, ਸਾਈਕਲ ਹੀ ਲੈ ਲੈਂਦੇ। ਫਿਰ ਮਨਜੀਤ ਕਹਿੰਦੀ ਵੀ ਗੱਲ ਆ ਏ ਵੀ ਫੋਨ ਲੈ ਲੈਂਦੇ, ਫੋਨ ਦੇ ਵਿੱਚੇ ਸਾਈਕਲੀਆਂ ਦੇਖ ਲਿਆ ਕਰੂਗਾ ਜੱਸਕਰਨ। ਮੈਂ ਇਹ ਵੀ ਠੀਕ ਹੈ, ਚੱਲ 10,000 ਉੱਧਰ ਲਾ ਲਓ ਚਾਹੇ ਇੱਧਰ। ਹੁਣ ਸਾਈਕਲ ਵੀ, ਪਰ ਮੈਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਗੱਲ ਸਾਡੇ ਘਰ ਨੂੰ ਬਿਮਾਰੀਆਂ ਨੇ ਦੱਬਿਆ ਵਾ ਨਾ, ਕੁਛ ਵੀ ਨਹੀਂ ਹੋਣਾ।
ਵੀ ਨਾ ਤਾਂ ਸਾਈਕਲ ਹੀ ਲੈ ਹੋਣੀ, ਜਨਮ ਦਿਨ ਦੇਖਦੇ ਕਿੱਦਾਂ ਮਨਾ ਹੁੰਦਾ।
ਸਾਈਕਲ ਹੀ ਵੈਸੇ ਜੇ ਇਹ ਥੋੜੀ ਸੰਭਾਲ ਕਰਕੇ ਰੱਖੇ ਨਾ, ਇਸ ਸਾਲ ਲੈ ਨਹੀਂ ਹੋਣੀ।
ਰਹਿ ਜਾਣਾ। ਬਾਕੀ ਕੋਈ ਚੱਕਰ ਵੀ ਹੈ ਨਹੀਂ ਜੀ, ਕੋਈ ਜ਼ਰੂਰੀ ਥੋੜੋ ਦੱਸਿਆ ਵਾ, ਉਹਦਾ ਕਿਹੜਾ ਗਰਦਨ ਪਰ ਗੰਡਾਸਾ ਰੱਖ ਹੋਇਆ ਵਾ ਵੀ ਫੋਨ ਵੀ ਲੈਣੀ, ਸਾਈਕਲ ਵੀ ਲੈਣੀ, ਬੰਦ ਕਰੋ ਅਜੇ, ਅਗਲੇ ਸਾਲ ਦੇਖ ਲੂੰਗੇ ਜੀ ਫਿਰ। ਤੇ ਬਾਕੀ ਭਾਈ ਮੈਂ ਤਾਂ ਇਹਨਾਂ ਨੂੰ ਇਹ ਕਹਿਣਾ ਵੀ ਸੋਚ ਸਮਝ ਕੇ ਚੱਲੋ।
ਹੀਲਾ ਕਰਨਾ ਪੈਣਾ, ਕਿਉਂਕਿ ਤੀਏ ਦਿਨ ਤਾਂ ਉਹ ਚੈਨ ਟੁੱਟ ਜਾਂਦੀ ਹੈ ਉਹਦੀ। ਫਿਰ ਇਹ ਆਂਦਾ ਵਿਚਾਰਾ ਤੁਰ ਕੇ ਉੱਥੇ।
ਚਲੋ ਤਾਂ ਕਿਆ ਹੋ ਗਿਆ, ਆਪਣੇ ਘਰ ਦੇ ਕਿੰਨੀ ਵੀ ਕੋਈ ਮਜਬੂਰੀਆਂ ਪੈ ਜਾਂਦੀਆਂ, ਦੁੱਖ ਸੁੱਖ, ਇਹ ਦੱਬ ਲੈਂਦੇ ਘਰਾਂ ਨੂੰ ਪੁੱਤ, ਫਿਰ ਉਹ ਸਮਝ ਕੇ ਚੱਲਣਾ ਪੈਂਦਾ।
ਲਾਈਟ ਭੱਜ ਗਈ, ਮੈਂ ਸੂਟ ਪ੍ਰੈਸ ਕਰਨਾ ਤਾ।
ਚੱਲ ਤਾਂ ਕਿਆ ਹੋ ਗਿਆ, ਚਾਰ ਵਾਲ ਐ, ਵਾਲਾਂ ਗੈਲ ਕਿਹੜਾ ਹੋਣੀ।
ਅੱਛਾ, ਗਿਰ ਵੀ ਗਿਆ ਮੈਂ, ਕੋਈ ਚੱਕਰ ਨਹੀਂ।
ਕਾਹਦਾ ਕਿੱਕਣਾ ਗਿਰ ਗਿਆ ਤੂੰ?
ਤੇ ਚੈਨ ਟੁੱਟ ਗਈ।
ਚੈਨ ਟੁੱਟ ਗਈ, ਉਹ ਤਾਂ ਖੜੀ ਰਹੂਗੀ, ਤੈਂ ਉੱਪਰ ਜ਼ਰੂਰੀ ਚੜ੍ਹਨਾ ਫਿਰ।
ਜੇ ਉਹ ਐ ਕਹਿ ਰਿਹਾ ਵੀ ਜੇ ਚਲਾਂਦੇ ਚਲਾਂਦੇ ਚੈਨ ਟੁੱਟ ਗਈ, ਫਿਰ ਵੀ ਕੋਈ ਫਰਕ ਹੀ ਨਹੀਂ ਪਊਗਾ।
ਫਿਰ ਚਲਾਏ ਨਾ ਤੂੰ ਅਜੇ ਉਹਨੂੰ ਇੰਨਾ 6 ਮਹੀਨੇ, ਜਦ ਪੈਸੇ ਜੇ ਹੋਣਗੇ ਆਪਾਂ ਲੈ ਲੂੰਗੇ।
ਚਲਾਣੀ ਕਿਆ ਹੈ?
ਦੇਖ ਲਓ ਜੀ।
ਵਿੱਚ ਦੇ ਦੇਣੀ ਸਾਈਕਲ।
ਹਾਂ, ਸੁਣ ਲਓ ਜੀ ਉਹਦੀਆਂ ਗੱਲਾਂ। ਸਕੀਮਾਂ ਤਾਂ ਬਹੁਤ ਘੜਦਾ ਜੀ ਇਹ ਬੈਠੇ ਬੈਠੇ, ਪਰ ਕਰੇ ਕਿਆ, ਚੱਲਦੀ
ਇਹਦਾ ਬਸ ਚੱਲੇ ਨਾ ਇਹ ਤਾਂ।
ਨਹੀਂ ਪੁੱਤ ਮੇਰਿਆ, ਜੇ ਨਾ ਆਪਾਂ ਸੰਜਮ ਨਾਲ ਸੋਚ ਸਮਝ ਕੇ ਚਲਾਉਂਗੇ ਤਾਂ ਵਧੀਆ ਚੱਲੂਗਾ, ਨਹੀਂ ਤਾਂ ਅੱਜ ਕੱਲ੍ਹ ਆਪਾਂ ਰੋਟੀ ਦੇ ਵੀ ਮੁਹਤਾਜ ਹੋਏ ਵੇ ਹੁੰਦੇ ਕਈ ਕਿਸੇ ਟਾਈਮ। ਹੁਣ ਤੁਸੀਂ ਮੰਨੋਗੇ ਜੀ, ਡਾਕਟਰ ਦੇ ਕੱਲ੍ਹ ਦਾ 900 ਰੁਪਈਆ ਉਧਾਰ ਹੈ। ਮੌਸਮ ਚੇਂਜ ਹੋ ਰਹੀ ਹੈ, ਜੇ ਬੁਖਾਰ ਹੋ ਵੀ ਗਿਆ, ਆਪਣਾ ਬੱਚਾ ਤੰਦਰੁਸਤ ਰਹੇ, ਪੈਸਾ ਕੋਈ ਬੜੀ ਮੇਨ ਚੀਜ਼ ਨਹੀਂ ਹੁੰਦੀ। ਪੈਸਾ ਲੱਗ ਕੇ ਬੱਚਾ ਠੀਕ ਹੋ ਜਾਵੇ, ਉਹਦੇ ਉੱਪਰ ਨੂੰ ਕੁਝ ਨਹੀਂ ਹੁੰਦਾ, ਹੈ ਕਿ ਨਹੀਂ ਮਨਜੀਤ? ਹਾਂ, ਹੁਣ ਸਾਡੀ ਮਨਜੀਤ ਨੇ ਵੀ ਤਾਂ ਅੱਜ ਐਂ ਸੋਚਿਆ, ਕਹਿੰਦੀ ਵੀ ਮੈਂ ਕੈਂਸਲ ਕਰਦੀ ਹਾਂ ਜਾਣਾ ਸ਼ਾਪਿੰਗ ਵਾਲਾ ਵੀ, ਵੀ ਆਪਾਂ ਗਲੂਕੋਸ ਪਹਿਲਾਂ ਉੱਧਰ ਦਾ ਹੀ ਦੇਖ ਲਈਏ।
ਬਾਈ, ਸਾਲ ਹੋ ਗਿਆ ਮੈਨੂੰ ਫੋਨ ਫੋਨ ਕਰਦੀ ਨੂੰ।
ਬੱਚਾ ਠੀਕ ਹੋ
ਹੁਣ ਫੋਨ ਫੇਰ ਕੈਂਸਲ ਕਰਤੇ, ਹੁਣ ਨਹੀਂ ਹੋਣਾ, ਆ ਨਹੀਂ ਹੋਣਾ।
ਉਹ ਬਾਈ, ਗੱਡੀ ਤਾਂ ਆਣੀ, ਮੇਰੀ ਸਾਈਕਲ ਹੀ ਤਾਂ ਆਣੀ ਹੈ, ਮੈਂ ਨਹੀਂ।
ਉੱਧਰ ਦੂਆ ਪੰਗਾ ਹੋ ਗਿਆ। ਕਿਆ ਕਰੀਏ, ਫੰਡੇ ਤਿੰਨ ਹੈ ਜੀ, ਬੰਦਾ ਇੱਕ ਹੈ ਜੀ ਕਮਾਉਣ ਵਾਲਾ।
ਉਹ ਵੀ ਜ਼ਰੂਰੀ ਹੈ ਤਿੰਨ ਦੇ।
ਹਾਂ, ਤੇ ਚੀਜ਼ਾਂ ਵੈਸੇ ਜੇ ਦੇਖਿਆ ਜਾਵੇ ਲੋੜ ਅਨੁਸਾਰ ਤਿੰਨੇ ਚੀਜ਼ਾਂ ਜ਼ਰੂਰੀ ਵੀ ਹੈ। ਫੋਨ ਵੀ ਹੁਣ ਜੇ ਘਰ ਦਾ ਖਰਾਬ ਹੋ ਗਿਆ, ਉਹ ਵੀ ਜ਼ਰੂਰੀ ਲੈਣਾ ਬਣਦਾ। ਚਲੋ ਫੋਨ ਇੰਨਾ ਚੱਲ ਰਿਹਾ, ਇੰਨਾ ਚਲਾਈ ਜਾਉਂਗੇ ਦੱਬ ਘੁੱਟ ਕੇ। ਸਾਈਕਲ ਹੀ ਹੈ ਜਸਕਰਨ ਦੀ, ਉਹ ਵੀ ਸਹੀ ਚੱਲ ਰਹੀ ਹੈ ਜੀ। ਹਾਂ, ਚਲੋ ਉਹ ਵੀ ਸਰ ਗਿਆ। ਚਲੋ ਤੁਸੀਂ ਅੱਜ ਦਾ ਸਾਰ ਜੀ, ਆਪਣਾ ਬਲੌਗ ਇੱਥੇ ਤੱਕ ਤਾਂ, ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ।
ਬਾਈ, ਆ ਨਹੀਂ ਬਾਈ।
ਕੋਈ ਨਹੀਂ ਜੀ, ਇੱਕ ਦਿਨ ਲੇਟ ਹੋ ਜਾਂਦਾ ਮੇਰੀ ਉਹ ਭੈਣੋ, ਸੌਰੀ ਬਲੌਗ। ਮੈਂ ਵੀ ਹੁਣ ਫਸਿਆ ਵਾ ਜੀ। ਹੁਣ ਦੇਖ ਲਓ ਜੀ, 2-2.5 ਘੰਟੇ ਦਾ ਗਲੂਕੋਜ਼ ਚੜ੍ਹਨਾ, ਕਰਨ ਦਾ ਉੱਥੇ ਬੈਠੇ ਰਹਿਣਾ ਬਸ, ਕਦੇ ਦੁਕਾਨ ਪਰ, ਕਦੇ ਇਹਨਾਂ ਨੂੰ ਮਹਾਰਾਣੀ ਨੂੰ ਛੱਡ ਆਓ, ਕਦੇ ਲਿਆਓ, ਇਹ ਵੀ ਚੱਲਣਾ ਗੱਲ।
ਦੇਖੀ।
ਚਲੋ ਠੀਕ ਹੈ ਜੀ, ਸਾਡਾ ਬਲੌਗ ਇੱਥੇ ਤੱਕ ਦਾ, ਮਿਲਦੇ ਹਾਂ ਜੀ ਕੱਲ੍ਹ ਸਤਿ ਸ੍ਰੀ ਅਕਾਲ ਜੀ, ਬਾਏ ਬਾਏ।
ਮੈਂ ਕਹਿੰਦੀ ਵੀ ਸਾਰਾ ਦਿਨ ਉਰੇ ਸਾਨੂੰ।
ਮੀਂਹ ਵੇਖੋ, ਮੀਂਹ ਪੈਂਦਾ, ਬਹੁਤ ਤੇਜ਼ ਮੀਂਹ ਪੈ ਰਿਹਾ। ਨਹੀਂ, ਕੁਛ ਨਹੀਂ ਦਿਖ ਰਿਹਾ ਜੀ, ਬਹੁਤ ਤੇਜ਼ ਮੀਂਹ ਆਇਆ ਪਿਆ। ਤੇ ਐਤਵਾਰ ਹੈ ਜੀ, ਇੱਧਰ ਨੂੰ ਦੇਖ ਲਈਏ।
ਬਹੁਤ ਤੇਜ਼ ਮੀਂਹ ਹੈ ਜੀ, ਜੇ ਆਪਾਂ ਉਹ ਪਰਾਂ ਦੇਖੀਏ ਨਾ, ਬਹੁਤ ਤੇਜ਼। ਵਾਹ।